ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਤੁਸੀਂ ਸਾਰੇ? ਹੋਪ ਸੋ ਸਾਰੇ ਵਧੀਆ ਹੋਵੋਗੇ। Welcome back ਜੀ Duggal family vlog ਦੇ ਵਿੱਚ। ਤੇ ਅੱਜ ਆ ਦਿਨ ਸ਼ਨੀਵਾਰ ਦਾ ਸੱਤ ਜੂਨ, ਤੇ ਆਪਾਂ ਰੱਖ ਲਿਆ ਗੈਸ ਦੇ ਉੱਪਰ ਆਪਣਾ ਡੀਟੌਕਸ ਵਾਟਰ। ਇਹ ਆਪਣੀ ਡੇਲੀ ਦੀ ਰੂਟੀਨ ਆ, ਪਤਾ ਨਹੀਂ ਪਿਛਲੇ ਕਈ ਸਾਲਾਂ ਤੋਂ, ਸੌਂਫ ਜਵੈਣ ਵਾਲਾ ਪਾਣੀ ਹੈ ਜਿਹੜਾ। ਹਾਂਜੀ, ਇੱਥੇ ਆਪਣੀ ਚਾਹ ਦੀ ਤਿਆਰੀ ਹੋ ਗਈ ਸੀਗੀ ਤੇ ਚਾਹ ਆਪਣੀ ਬਣ ਗਈ। ਦੇਖੋ ਕਿੰਨਾ ਸੋਹਣਾ ਕਲਰ ਆਇਆ ਅੱਜ ਮੇਰੀ ਚਾਹ ਦਾ। ਵੈਸੇ ਤਾਂ ਰੋਜ਼ ਹੀ ਹੁੰਦਾ ਆ, ਕਿਉਂਕਿ ਇਹਦੇ ਵਿੱਚ ਮੈਂ ਸ਼ੱਕਰ ਪਾਉਂਦੀ ਹਾਂ ਤੇ ਸ਼ੱਕਰ ਨਾਲ ਥੋੜ੍ਹੀ ਜਿਹੀ ਚਾਹ ਦਾ ਕਲਰ ਵਧੀਆ ਆ ਜਾਂਦਾ ਹੈ। ਤੇ ਇੱਥੇ ਦੇ ਡੈਡਾ ਨੂੰ ਫੋਨ ਆ ਗਿਆ ਸੀਗਾ ਇਹਨਾਂ ਦੇ ਫਰੈਂਡ ਦਾ khanne ਤੋਂ, ਉਹ ਆ ਰਿਹਾ ਸੀਗਾ ਤੇ ਇਹਨਾਂ ਨੇ ਜਾਣਾ ਸੀ ਮੋਹਾਲੀ ਉਹਦੇ ਨਾਲ। ਤੇ ਮੈਂ ਸੋਚਿਆ ਸੀਗਾ, ਮੈਂ ਕਿਹਾ ਚੱਲ ਲੰਚ 'ਚ ਬਣਾਉਂਗੀ ਚਨਿਆਂ ਦੀ ਸਬਜ਼ੀ, ਸਵੇਰੇ ਤਾਂ ਬ੍ਰੇਕਫਾਸਟ ਵਗੈਰਾ ਉੱਦਾਂ ਅਸੀਂ ਕੁਛ ਨਾ ਕੁਛ ਖਾ ਲੈਂਦੇ ਹਾਂ। ਜਿਸ ਦਿਨ ਛੁੱਟੀ ਹੁੰਦੀ ਆ ਉਸੇ ਦਿਨ ਇੱਕ ਟਾਈਮ ਹੀ, ਜਿਵੇਂ ਬਰੰਚ ਹੀ ਕਰਦੇ ਹਾਂ, ਸਵੇਰਾ ਦੁਪਹਿਰਾ ਇਕੱਠਾ। ਅਤੇ ਹੁਣ ਮੈਂ ਸੋਚਿਆ ਕਿ ਮੈਂ ਸ਼ਾਮ ਨੂੰ ਹੀ ਬਣਾਉਂਗੀ ਸਬਜ਼ੀ, ਕਿਉਂਕਿ ਹੁਣ ਬਣਾ ਕੇ ਕੋਈ ਫਾਇਦਾ ਨਹੀਂ ਹੈਗਾ, ਬੇਹੀ ਹੋਊਗੀ। ਸ਼ਾਮ ਨੂੰ ਬਣਾਵਾਂਗੇ ਤਾਜ਼ੀ ਸਬਜ਼ੀ, ਸ਼ਾਮ ਨੂੰ ਲਗਾਵਾਂਗੇ ਫਿਰ ਛੋਲਿਆਂ ਨੂੰ ਤੜਕਾ। ਹੁਣ ਜਿਹੜੇ ਮੈਂ ਛੋਲੇ ਰਾਤ ਭੇਂ ਕੇ ਰੱਖੇ ਸੀ, ਉਹ ਥੋੜ੍ਹੇ ਜਿਹੇ ਜ਼ਿਆਦਾ ਹੀ ਭੇਂਤੇ ਸੀਗੇ, ਅਤੇ ਹੁਣ ਆਪਾਂ ਉਹਦੀ ਬਣਾਵਾਂਗੇ ਚਾਟ ਅਤੇ ਦੁਪਹਿਰ ਨੂੰ ਉਹ ਖਾਵਾਂਗੇ। ਇਹਨਾਂ ਨੇ ਚਲੇ ਜਾਣਾ ਹੈ ਅਤੇ ਫਿਰ ਸ਼ਾਮ ਨੂੰ ਕਰਾਂਗੇ ਡਿਨਰ ਦੀ ਤਿਆਰੀ। ਅਤੇ ਚਲੋ ਮਿਲਦੇ ਹਾਂ ਫਿਰ ਤੁਹਾਨੂੰ ਹੁਣ ਥੋੜ੍ਹੀ ਦੇਰ ਬਾਅਦ। ਹਾਂਜੀ, ਇੱਥੇ ਬਣਾ ਰਹੀ ਸੀ ਮੈਂ ਇਹਨਾਂ ਵਾਸਤੇ ਨਾਸ਼ਤਾ। ਮੈਂ ਵੈਸੇ ਤਾਂ ਰਾਤੀ ਕਾਲੇ ਚਨੇ ਭਿਉਂਤੇ ਸੀਗੇ ਅਤੇ ਸਵੇਰੇ ਉੱਠ ਕੇ ਉਹਨਾਂ ਨੂੰ ਸੀਟੀਆਂ ਵਗੈਰਾ ਲਵਾ ਲਈਆਂ ਸੀ, ਉਹ ਬਣਾਉਣੇ ਸੀ, ਪਰ ਇਹ ਕਹਿੰਦੇ ਵੀ ਮੈਂ ਕੁਛ ਲਾਈਟ ਹੀ ਖਾਣਾ ਹੈ ਅੱਜ ਵੀ। ਫਿਰ ਇਸ ਕਰਕੇ ਮੈਂ ਇਹਨਾਂ ਦਾ ਉਹੀ ਜਿਹੜਾ ਹੈਗਾ ਬ੍ਰੇਕਫਾਸਟ ਲਾਈਟ ਜਿਹਾ, ਉਹ ਇਹਨਾਂ ਨੂੰ ਬਣਾ ਤਾ, ਮਿਲੇਟ ਮੂਸਲੀ, ਅਤੇ ਉਹਦੇ ਵਿੱਚ ਪਾਇਆ ਇੱਕ ਕੱਟ ਕੇ ਐਪਲ, ਥੋੜ੍ਹੇ ਜਿਹੇ ਡਰਾਈ ਫਰੂਟਸ ਅਤੇ ਦੁੱਧ। ਅਤੇ ਮਿੱਠਾ ਇਹ ਥੋੜ੍ਹਾ ਜਿਹਾ ਅਵੋਇਡ ਹੀ ਕਰਦੇ ਨੇ, ਉਹਦੇ ਕਰਕੇ ਸਿਰਫ ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਸ਼ਹਿਦ ਹੀ ਪਾਉਂਦੇ ਹਾਂ। ਟੇਸਟ ਇਹਦਾ ਬਿਲਕੁਲ ਅੱਛਾ ਨਹੀਂ ਹੈਗਾ, ਪਤਾ ਨਹੀਂ ਇਹ ਕਿਵੇਂ ਖਾ ਲੈਂਦੇ ਨੇ। ਮੈਂ ਤਾਂ ਨਹੀਂ ਖਾ ਸਕਦੀ ਹੈਗੀ, ਮੈਨੂੰ ਤਾਂ ਹਰ ਇੱਕ ਚੀਜ਼ 'ਚ ਟੇਸਟ ਚਾਹੀਦਾ। ਹਾਂਜੀ, ਹੁਣ ਹੋ ਗਿਆ ਸੀਰਤ ਦੇ ਨਾਸ਼ਤੇ ਦਾ ਟਾਈਮ ਤੇ ਸੀਰਤ ਕਰ ਰਿਹਾ ਆਪਣਾ ਨਾਸ਼ਤਾ। ਸੀਰਤ, ਤੁਸੀਂ ਕੁਝ ਕਹਿਣਾ ਚਾਹੋਗੇ?
ਹਾਂਜੀ,
ਸਤਿ ਸ਼੍ਰੀ ਅਕਾਲ ਤਾਂ ਬੁਲਾਓ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ। ਹੁਣ ਮੈਂ ਖਾ ਰਹੀ ਹਾਂ ਪਨੀਰ ਵਾਲੀ ਰੋਟੀ, ਜਿਹਦੇ ਵਿੱਚ ਪਨੀਰ ਬਹੁਤ ਸਾਰਾ ਪਾਇਆ ਹੋਇਆ ਹੈ।
ਖਾ ਕੇ ਦੱਸੋ ਕਿਵੇਂ ਬਣੀ ਹੈ।
ਬਹੁਤ ਟੇਸਟੀ ਬਣੀ ਹੈ।
Thank you.
ਅੰਦਰ ਨਹੀਂ ਹਮੇਸ਼ਾ ਜਾਣਾ ਹੁੰਦਾ, ਅੰਦਰ ਹਰ ਰੋਜ਼ ਜਾਂਦੀ ਅੱਜ। ਇਹ ਪਕੜਾ, ਓਏ ਮੇਰੇ ਪਿੱਛੇ ਕੋਕੋ, ਇਹ ਪਕੜ ਮੈਂ।
ਆਰੋਹੀ ਨਹੀਂ ਆਈ ਅੱਜ?
ਪਹਿਲਾਂ ਤੈਨੂੰ ਸੁਣੂਗੀ ਕੋਕੋ ਪਹਿਲਾਂ ਬਸ ਅੱਛਾ ਅੱਜ ਮੈਂ ਖੜ ਜਾ, ਆਏ ਖੜ ਜਾ। ਹੋ ਗਿਆ, ਹੋ ਗਿਆ।
ਚਲ ਆ ਜਾ ਕੋਕੀ, ਤੋੜੀ ਤੋੜੀ ਆ ਜਾ। ਸਤਿ ਸ਼੍ਰੀ ਅਕਾਲ ਜੀ, ਹੁਣ ਮੈਂ ਪੀ ਰਹੀ ਹਾਂ ਕੌਫੀ। ਨਾਲੇ ਹੁਣ ਮਮਾ, ਪਹਿਲਾਂ ਮੈਂ ਕੋਕੋ ਪਾਊਡਰ ਪਾਇਆ, ਉਸ ਤੋਂ ਬਾਅਦ ਮੈਂ ਪਾ- ਪਾਈ ਕੌਫੀ, ਉਸ ਤੋਂ ਬਾਅਦ ਮੈਂ ਦੁਬਾਰਾ ਕੋਕੋ ਪਾਊਡਰ ਪਾਉਂਗੀ। ਮੈਨੂੰ ਕੋਕੋ ਪਾਊਡਰ ਜ਼ਿਆਦਾ ਪਸੰਦ ਹੈ, ਇਸ ਲਈ ਮੈਂ ਜ਼ਿਆਦਾ ਪਾਉਂਗੀ। ਨਾਲੇ ਥੋੜਾ ਜਿਹਾ ਹੋਰ ਪਾ ਲੈਂਦੀ ਹਾਂ।
ਬਸ।
ਨਹੀਂ।
ਅੱਧਾ ਤਾਂ ਨੀਚੇ ਗਿਰਾਈ ਜਾ ਰਹੇ ਆ।
ਚਲੋ, ਹੁਣ ਮੇਰੀ ਕੌਫੀ ਬਣ ਕੇ ਰੈਡੀ ਹੈ ਔਰ ਹੁਣ ਮੈਂ ਤੁਹਾਨੂੰ ਟੇਸਟ ਕਰਕੇ ਦਿਖਾਉਂਗਾ। ਇੱਕਦਮ ਲਾਜਵਾਬ। ਚਲੋ, ਬਾਏ ਗਾਇਸ।
ਸੋ ਹਾਂਜੀ, ਇੱਥੇ ਆਪਾਂ ਕਰ ਰਹੇ ਸੀ ਡਿਨਰ ਦੀ ਤਿਆਰੀ। ਛੋਲੇ ਮੈਂ ਰਾਤ ਹੀ ਭਿਉਂਦੇ ਸੀਗੇ, ਪਰ ਮੈਂ ਬਣਾਈ ਨਹੀਂ ਕਿਉਂਕਿ ਸੀਰਤ ਦੇ ਡੈਡਾ ਚਲੇ ਗਏ ਆਪਣੀ ਫਰੈਂਡ ਦੇ ਨਾਲ ਮੋਹਾਲੀ, ਤੇ ਫਿਰ ਮੈਂ ਸੋਚਿਆ ਫਿਰ ਸ਼ਾਮ ਨੂੰ ਹੀ ਬਣਾਵਾਂਗੇ।
ਮੈਂ ਗੱਲ ਨਹੀਂ ਕਰਨੀ, ਮੈਂ ਬਸ ਗੱਲ ਨਹੀਂ ਕਰਨੀ।
ਹੂੰ ਕਿਹਦੇ ਨਾਲ? ਕਿਉਂ? ਮੈਂ ਤੈਨੂੰ ਪਿਆਰ ਕਰਦੀ ਆ।
ਨਹੀਂ ਨਹੀਂ ਕਰਨੀ ਤਾਂ ਨਹੀਂ ਕਰਨੀ।
ਕਿਉਂ ਨਹੀਂ ਕਰਨੀ?
ਤੁਸੀਂ ਮੇਰੇ ਕਿਉਂ ਚਪੇੜ ਲਾ ਰਹੇ ਹੋ? ਮੈਨੂੰ ਸਟੂਪਿਡ ਮੈਡ ਬੋਲ ਰਹੀ ਹੈ।
ਫਿਰ ਜਦ ਮੈਂ ਤੈਨੂੰ ਕਹਿ ਰਹੀ ਆ ਵੀ ਸੀਰਤ ਤੂੰ ਮੰਨ ਜਾ, ਮੇਰੀ ਗੱਲ ਮੰਨ ਲੈ, ਨਾ ਜਾ, ਕਿਉਂ ਨਹੀਂ ਸੁਣ ਰਿਹਾ ਗੱਲ ਨੂੰ?
ਬਸ ਮੈਂ ਹੀ ਗੱਲ ਕਰਨੀ ਬਸ, ਜੋ ਮਰਜ਼ੀ ਕਰੋ। ਹੁਣ ਮੈਂ ਥੋੜੀ ਦੇਰ ਸੋਚਦੀ ਤਾਂ ਮੈਂ ਕੁਝ ਵੀ ਨਹੀਂ ਬੋਲਣਾ।
ਤੂੰ ਆਪਣੇ ਮੰਮਾ ਤੋਂ ਬਿਨਾਂ ਰਹਿ ਲੇਗਾ?
ਪਰ ਤੁਸੀਂ ਕਿਆ ਬੋਲ ਰਹੇ ਹੋ? ਨਹੀਂ ਰਹਿ ਸਕਦੀ।
ਨਹੀਂ, ਮੈਂ ਤੈਨੂੰ ਜੱਦੀ ਕਹਿ ਰਹੀ ਹਾਂ ਵੀ ਸੀਰਤ ਹਟ ਜਾ।
ਨਹੀਂ, ਤੁਹਾਨੂੰ ਪਤਾ ਹੈ ਕਿ ਸੀਰਤ ਮੇਰੇ ਬਿਨਾਂ ਨਹੀਂ ਰਹਿੰਦੀ, ਪਰ ਤੁਸੀਂ ਕਿਉਂ ਅੰਤ ਮਜਬੂਰ ਕਰਦੇ ਹੋ ਕਿ ਮੇਰੇ ਨਾਲ ਨਾ ਰਵੇ? ਪਤਾ ਹੈ ਤੁਸੀਂ khanne ਜਾਣ ਦਾ ਸੋਚ ਰਹੇ ਹੋ, ਮੈਨੂੰ ਨਹੀਂ ਲੈ ਕੇ ਜਾਣਾ ਕਿਉਂਕਿ ਮੈਂ ਹਮੇਸ਼ਾ ਗੰਦਾ ਬਿਹੇਵ ਕਰਦੀ ਹਾਂ। ਮੈਂ ਗੰਦਾ ਬਿਹੇਵ ਤਾਂ ਕਰਦੀ ਹਾਂ ਕਿਉਂਕਿ ਨਮੂ ਪਹਿਲਾਂ ਮਾਰਦੀ ਹੈ ਮੈਨੂੰ। ਮੈਂ ਉਹਦੇ ਕਦੇ ਬੇਫਾਲਤੂ ਹੱਥ ਹੀ ਨਹੀਂ ਚੱਕਿਆ।
ਮੈਂ ਫਿਰ ਤੈਨੂੰ ਕਿਹਾ ਨਾ ਵੀ ਉਹ
ਮੈਂ ਉਹਦੇ ਕਦੇ ਬੇਫਾਲਤੂ ਹੱਥ ਹੀ ਨਹੀਂ ਚੱਕਿਆ।
ਮੈਨੂੰ ਪਤਾ ਹੈ, ਫਿਰ ਮੈਂ ਤਾਂ ਹੀ ਤੈਨੂੰ ਕਹਿੰਦੀ ਆ ਵੀ ਨਾ ਖੇਲ ਫਿਰ ਜੇ ਉਹ ਹੱਥ ਚੱਕਦੀ ਹੈ।
ਮੈਂ ਖੇਲਦੀ ਨਹੀਂ ਹੁਣ, ਮੈਂ ਖੇਲਦੀ ਹਾਂ ਆਦਿ ਨਾਲ ਖੇਲ ਰਹੀ ਹੈ ਉਹ।
ਫਿਰ ਜੇ ਹੁਣ
ਮੈਂ ਆਪਣਾ ਜੋਨ ਦੇ ਕੋਲ ਜਾ ਕੇ ਉਹਦੀ ਟ੍ਰੇਨ ਜੀ ਚਲਾ ਰਹੀ ਹਾਂ।
ਹਾਂ, ਫਿਰ ਫਿਰ ਉਹਨੂੰ ਕੀ ਪ੍ਰੋਬਲਮ ਹੈ? ਇੱਧਰ ਹੋ, ਇੱਧਰ ਹੋ ਜਾ।
ਮੈਂ ਕਹਿੰਦੀ ਜੋਨ ਦੀਦੀ ਨਾਲ ਨਹੀਂ ਖੇਲਣਾ, ਤੁਸੀਂ ਨਮੂ ਦੀਦੀ ਨਾਲ ਨਹੀਂ ਖੇਲਣਾ, ਮੇਰੇ ਨਾਲ ਖੇਲੋ। ਕਿਉਂ ਮੇਰੇ ਨਾਲ?
ਫਿਰ ਤੂੰ ਕਿਉਂ
ਇਹ ਕਿਉਂਕਿ ਉਹ ਨਹੀਂ ਮੇਰੇ ਨਾਲ ਖੇਲਦੇ, ਕੋਈ ਨਹੀਂ ਖੇਲਦਾ, ਤਾਂ ਕਰਕੇ ਮੈਂ ਇਕੱਲੀ ਉਹਨਾਂ ਨਾਲ ਖੇਲਣਾ ਹੈ। ਕਰਦੇ ਉਹ ਤੁਸੀਂ ਉਦੋਂ ਪਾਠ ਕਰਦੇ ਰਹਿੰਦੇ ਆ, ਕੁਝ ਆਪਣੇ ਬੱਚੇ ਦੀ ਲਾਈਫ ਵੀ ਨਹੀਂ ਹੈ, ਮੇਰੀ ਕੋਈ ਲਾਈਫ ਹੀ ਨਹੀਂ।
ਫਿਰ ਪਾਠ ਕਰਨਾ ਵੀ ਤਾਂ ਜ਼ਰੂਰੀ ਹੈ। ਤੂੰ ਤੂੰ ਲੜੀ ਜਾ, ਸ਼ਿਕਾਇਤਾਂ ਲੈ ਕੇ ਆਈ ਜਾ, ਫਿਰ ਮੈਨੂੰ ਪਾਠ ਕਰਦੀ ਨੂੰ ਡਿਸਟਰਬ ਕਰ।
ਹਾਂਜੀ, ਹੁਣ ਹੋ ਗਿਆ ਹੈ ਆਪਣਾ ਡਿਨਰ ਦਾ ਟਾਈਮ ਤੇ ਸੀਰਤ ਗਈ ਆ ਨਹਾਉਣ ਵਾਸਤੇ। ਉਹ ਨਹਾ ਕੇ ਆਊਗੀ, ਫਿਰ ਆਪਾਂ ਰੋਟੀ ਖਾਵਾਂਗੇ। ਤੇ ਮੈਂ ਤੁਹਾਨੂੰ ਚੈੱਕ ਕਰਵਾ ਦਾਂ ਅੱਜ ਆਪਣੀ ਸਬਜ਼ੀ ਦਾ ਕਲਰ। ਅੱਜ ਕਲਰ ਬਹੁਤ ਸੋਹਣਾ ਆਇਆ ਮੇਰੀ ਤਰੀ ਦਾ, ਗ੍ਰੇਵੀ ਬਹੁਤ ਵਧੀਆ ਬਣੀ ਆ ਤੇ ਮੈਂ ਤੁਹਾਨੂੰ ਚੈੱਕ ਕਰਵਾਨੀ ਆ। ਹਾਂਜੀ, ਤਾਂ ਅੱਜ ਦੇ ਵਲੌਗ ਦਾ ਕਰਦੇ ਹਾਂ ਇੱਥੇ ਹੀ ਐਂਡ ਤੇ ਕੱਲ ਮਿਲਾਂਗੇ ਨਵੇਂ ਵਲੌਗ ਦੇ ਵਿੱਚ। ਉਦੋਂ ਤੱਕ ਲਈ take care, bye bye, good night.